ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਗੁੜ੍ਹੀ ਸੰਘਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਬੱਕਰੀ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਬਹੁਤ ਵੱਡੇ ਕੱਦ ਦੀਆਂ 39, 40, 40 ਇੰਚ ਦੀਆਂ ਬੱਕਰੀਆਂ ਤਿੰਨ ਤੇ ਬਾਕੀ ਇਹਨਾਂ ਦੇ ਬੱਚੇ ਵਿਕਾਊ ਆ। ਦੋਸਤੋ, ਸਾਰੀ ਜਾਣਕਾਰੀ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਜਾਨਵਰਾਂ ਦੀ ਖਰੀਦਦਾਰੀ ਕਰ ਸਕੋ। ਤੇ ਦੋਸਤੋ, ਫੇਸਬੁੱਕ ਦੇ ਉੱਤੇ ਆਪਣਾ ਪੇਜ ਆ Shonki Pb 30, ਨਾਲ ਨਾਲ ਉਹਨੂੰ ਵੀ ਜ਼ਰੂਰ ਫੋਲੋ ਕਰਿਓ ਤੇ ਜਲਦੀ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮੇਰਾ ਰਾਜੂ ਧਨੋਆ।
ਰਾਜੂ ਧਨੋਆ।
ਹਾਂ।
ਤੇ ਧਨੋਆ ਸਾਹਿਬ, ਆਪਣਾ ਮੋਬਾਈਲ ਨੰਬਰ ਬੋਲਿਓ ਜੀ।
98777।
98777।
16464।
16464, ਠੀਕ ਹੈ ਜੀ।
ਹਾਂ।
ਤੇ ਇਹ ਫਿਰ ਮਾਲ ਆਪਣੇ ਘਰ ਦਾ ਹੀ ਹੈ ਜੀ ਕਿ ਖਰੀਦਿਆ ਹੋਇਆ ਸੀ?
ਨਹੀਂ, ਇਹ ਖਰੀਦਿਆ ਸੀਗਾ ਪਹਿਲਾਂ।
ਠੀਕ ਹੈ ਜੀ। ਇਹ ਕਿੱਥੋਂ ਲਿਆਂਦਾ ਸੀ ਤੁਸੀਂ ਜੀ?
ਇਹ ਜੀਵਨ ਤੋਂ ਲਈਆਂ ਆਈਆਂ।
ਠੀਕ ਆ।
ਕੋਟਲੀ ਵਾਲਾ ਜੀਵਨ ਹੈ।
ਕੋਟਲੀ ਸੰਘਰ ਵਾਲਾ ਜੀਵਨ ਬਹੁਤ ਮਸ਼ਹੂਰ ਆ, ਜਿਹਦਾ ਬੱਕਰਾ ਬਹੁਤ ਚੋਟੀ ਦਾ।
ਹਾਂ, ਉਹ ਤੋਂ ਲਈਆਂ ਸੀਗੀਆਂ।
ਠੀਕ ਹੈ ਜੀ।
ਹਾਂ।
ਤੇ ਇਹ ਉਸੇ ਬੱਕਰੇ ਤੋਂ ਗੱਭਣਾਂ ਸੀਗੀਆਂ ਜਦੋਂ ਲਈਆਂ?
ਹਾਂ, ਉਹ ਗੱਭਣਾਂ ਸੀ, ਸੂਣ ਵਾਲੀਆਂ ਲਈਆਂ ਸੀ 3.5 3 ਮਹੀਨਿਆਂ ਦੀਆਂ।
ਠੀਕ ਹੈ ਜੀ।
ਹਾਂ।
ਤੇ ਆਹ ਜਿਹੜੀ ਬੱਕਰੀ ਕੋਲੇ ਆਪਾਂ ਖੜੇ ਆ, ਇਹ ਕਿੰਨੇ ਚਿਰ ਦੀ ਗੱਭਣ ਆ ਜੀ?
ਹਾਂ, ਇਹ 3.75 ਮਹੀਨਿਆਂ ਦੀ ਗੱਭਣ ਹੈ।
3.75 ਮਹੀਨੇ ਤੇ ਫਰੈਸ਼ ਦੰਦ ਆ?
ਹਾਂ।
ਠੀਕ ਆ ਜੀ। ਲਓ ਜੀ, 8 ਦੰਦ ਫਰੈਸ਼ ਆ। ਅੱਖ, ਕੰਨ, ਨੱਕ, ਮੂੰਹ ਬਹੁਤ ਸੋਹਣੀ ਆ, ਚਿੱਟੀ ਅੱਖ ਦੀ ਆ। ਸਿੰਗਾਂ ਦੀ ਸ਼ੇਪ ਬਹੁਤ ਚੰਗੀ ਆ, ਕੰਨ ਬਹੁਤ ਲੰਮਾ ਹੈ, 17, 18 ਇੰਚ ਕੰਨ ਹੋਊਗਾ ਤੇ 40 ਇੰਚ ਦੇ, 39, 40 ਇੰਚ ਲਗਭਗ ਇਹਦੀ ਹਾਈਟ ਹੋਊਗੀ, 38, 39 ਇੰਚ। ਥਣ ਥੁਣ ਬਹੁਤ ਸਾਫ਼ ਆ ਦੋਸਤੋ, ਦੇਖ ਸਕਦੇ ਆ ਤੁਸੀਂ, ਸਾਫ਼ ਸੁਥਰੀ ਥਣ ਹਵਾਨੇ ਦੀ ਬਿਲਕੁਲ। ਪਿਛਲੇ ਪਾਸੇ ਤੋਂ ਵੀ ਤੁਹਾਨੂੰ ਇਹਦਾ ਹਵਾਨਾ ਦਿਖਾਉਣੇ। ਬਹੁਤ ਚੰਗੀ ਆ, ਰਾਜੀ ਪਲੀ ਵੀ ਚੰਗੀ ਆ। ਤੇ ਇਸ ਤੋਂ ਅੱਗੇ ਆ ਜਿਹੜੀ ਬੱਕਰੀ ਆ, ਇਹਦੇ ਬਾਰੇ ਦੱਸਿਓ ਜੀ, ਕਿੰਨੇ ਚਿਰ ਦੀ ਗੱਭਣ?
ਇਹ 1.5 ਮਹੀਨੇ ਦੀ ਗੱਭਣ ਹੈ।
ਇਹ 1.5 ਮਹੀਨੇ ਦੀ ਗੱਭਣ।
ਹਾਂ, ਉਦੋਂ ਬਾਅਦ ਬੋਲੀ ਤਾਂ ਹੈ ਨਹੀਂ ਗੀ, 1.5 ਮਹੀਨਾ ਹੋ ਗਿਆ ਇਹਨੂੰ ਹਾਂ, ਉਸੇ ਤੋਂ ਫੇਰ ਗੱਭਣ।
ਬਣੀ ਨੂੰ। ਉਸੇ ਬੱਕਰੇ ਤੋਂ ਗੱਭਣ? ਲਓ ਵੀ, ਜੀਵਨ ਵਾਲੇ ਬੱਕਰੇ ਤੋਂ ਇਹ ਫੇਰ ਗੱਭਣ। ਬੱਕਰਾ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਕੰਨ, ਨੱਕ, ਇਹ ਬਰਾਊਨ ਅੱਖ ਦੀ ਆ ਤੇ ਇਹ ਵੀ 39, 38, 39 ਇੰਚ ਦੀ ਹੋਊਗੀ।
ਬਹੁਤ ਸਾਫ ਸੁਥਰਾ ਥਣ ਹਵਾਨਾ ਇਹਦਾ ਤੇ ਕੱਦ ਕਾਠ ਵਾਲੀਆਂ ਬੱਕਰੀਆਂ ਦੋਸਤੋ, ਬਹੁਤ ਚੰਗੀਆਂ ਬੱਕਰੀਆਂ। ਤੇ ਇਸ ਤੋਂ ਅੱਗੇ ਆ ਗਈ ਜੀ 3 ਨੰਬਰ।
ਇਹ 1.75 ਮਹੀਨਿਆਂ ਦੀ ਗੱਭਣ ਹੈ।
ਇਹ 1.75 ਮਹੀਨੇ ਦੀ ਗੱਭਣ। ਕੰਨ ਇਹਦਾ ਵੀ ਲੰਮਾ ਹੈ ਦੋਸਤੋ, ਅੱਖ ਚਿੱਟੀ ਆ ਬਿਲਕੁਲ, ਸਿੰਗਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਆ, ਨੱਕ ਇਹਦਾ ਵੀ ਕੁੰਡਾ ਤੇ ਥਣ ਇੱਕ ਥੋੜਾ ਜਿਹਾ ਛੋਟਾ ਵਿਖਾਉਂਦੀ ਆ, ਕਈਆਂ ਬੱਕਰੀਆਂ ਦੇ ਹੋ ਜਾਂਦਾ ਤੇ ਬਾਅਦ ਦੇ ਵਿੱਚ ਦੋਸਤੋ ਇਹ ਸੈੱਟ ਵੀ ਹੋ ਜਾਂਦੇ ਆ।
ਹਾਂ ਹਾਂ, ਜੋ ਗੱਭਣ ਹੁੰਦੀ ਉਦੋਂ ਸੈੱਟ ਹੋ ਜਾਊਗਾ।
ਹਾਂ, ਤੇ ਕੱਦ ਇਹਦਾ ਵੀ 38 39 ਇੰਚ ਹੈਗਾ। ਕੱਦ ਦੀਆਂ ਬਹੁਤ ਉੱਚੀਆਂ ਦੋਸਤੋ, ਚੰਗੀਆਂ ਕੱਦ ਕਾਠ ਵਾਲੀਆਂ। ਕਿੰਨੇ ਚਿਰ ਦੀ ਗੱਭਣ ਦੱਸੀ ਹੈ ਜੀ ਇਹ?
ਇਹ 1.75 ਮਹੀਨੇ।
1.75 ਮਹੀਨੇ ਦੀ ਗੱਭਣ। ਠੀਕ ਹੈ ਜੀ। ਤੇ ਇਸ ਤੋਂ ਅੱਗੇ ਆਪਾਂ ਬੱਚੇ ਦਿਖਾਉਣੇ ਆ। ਬੱਚੇ ਦੋਸਤੋ ਸ਼ਾਨਦਾਰ ਆ ਸਾਰੇ, ਰਾਜੀ ਪਲੇ ਚੰਗੇ ਆ, ਕਿਉਂਕਿ ਬਾਈ ਜੀ ਹਰੀ ਦੁੱਧ ਨਹੀਂ ਚੋਂਦੇ ਗਏ ਬੱਕਰੀਆਂ ਦਾ। ਤੇ ਇਹ ਪੱਠਾਂ ਜੀ,
ਇੱਕ ਪਾਠਾ ਵਿੱਚ ਇਹਨਾਂ ਦੇ, ਇੱਕ ਮਿੰਟ,
ਪਹਿਲਾਂ ਬੱਕਰੇ ਫੜ ਲਓ ਜੀ ਦੋ।
ਆਹ ਬੱਕਰੇ ਆ।
ਲਓ ਵੀ ਦੋਸਤੋ, ਇਧਰਲੇ ਪਾਸੇ ਲਿਆਓ। ਆਹ ਦੋਵੇਂ ਬੱਕਰੇ ਆ, ਚੰਗੇ ਕੰਨ ਕੁੰਨ ਨੱਕ ਨੁੱਕ ਚੰਗੇ ਇਹਨਾਂ ਦੇ।
ਇਹ ਜੀਵਨ ਵਾਲੇ ਬੱਕਰੇ ਦੇ ਹੀ ਆ।
ਇਹ ਵੀ ਜੀਵਨ ਵਾਲੇ ਬੱਕਰੇ ਦੇ ਆ। ਇਹ ਬੱਕਰੀਆਂ ਗੱਭਣ ਸੀ ਉਦੋਂ?
ਗੱਭਣ ਸੀ ਜੋ ਲਈਆਂ।
ਠੀਕ ਆ ਜੀ।
ਹੁਣ ਵੀ ਉਹ ਤੋਂ ਹੀ ਗੱਭਣ ਕਰਾ ਕੇ ਲਿਆਂਦੀਆਂ ਫਿਰ।
ਲਓ ਵੀ ਉਸੇ ਬੱਕਰੇ ਤੋਂ ਫੇਰ ਬੱਕਰੀਆਂ ਗੱਭਣਾਂ ਤੇ ਚਾਰ ਪੱਠਾਂ ਇਹਨਾਂ 'ਚ, ਦੋ ਬੱਕਰੇ ਆ।
ਆਹ ਪੱਠਾ। ਇਹ
ਛੱਡ ਦੇ, ਛੱਡ ਦੋ, ਕੰਨ ਛੱਡ ਦੋ, ਕੋਈ ਨਹੀਂ, ਵੈਸੇ ਫੜ ਲਓ ਤਾਂ ਹੁਣ ਫੜੋ। ਲਓ ਵੀ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਪੱਠਾਂ ਬਹੁਤ ਸ਼ਾਨਦਾਰ ਆ ਦੋਸਤੋ। ਇੱਕ ਤੁਹਾਨੂੰ ਲਾਲ ਪੱਠ ਵਿਖਾਉਣੇ ਆ। ਇਹਦੇ ਡੱਬ ਆ ਗਿਆ
ਹਾਂ,
ਤੇ ਧੌਣ ਤੋਂ ਫੜੋ ਵੀ, ਕੰਨ ਨਾ ਫੜੋ। ਇਹਦੀ ਝਾਲਰ ਝੁੱਲਰ ਬਹੁਤ ਚੰਗੀ ਆ ਪੱਠ ਦੀ, ਲਾਲ ਦੀ, ਤੇ ਨੱਕ ਨਕੌੜਾ ਕੁੰਡਾ, ਅੱਖ ਚਿੱਟੀ ਆ। ਇੱਕ ਦੀ ਅੱਖ ਬਰਾਊਨ ਆ ਦੋਸਤੋ, ਇਹਦੀ ਅੱਖ ਬਰਾਊਨ ਆ ਡੱਬੀ ਦੀ, ਬਾਕੀ ਸਾਰੀਆਂ ਚਿੱਟੀ ਅੱਖ ਦੀਆਂ। ਤੇ ਬਾਈ ਜੀ ਫਿਰ ਆਪਾਂ ਕੀ ਮੁੱਲ ਕਰਾਂਗੇ ਇਹਦਾ?
ਇਹਨਾਂ ਚੋਂ ਇੱਕ ਆਪਾਂ ਬੱਕਰਾ ਰੱਖਾਂਗੇ, ਜਿਹੜਾ ਮਰਜ਼ੀ ਦੇ ਜੇ ਅਗਲਾ ਆਪਾਂ ਨੂੰ।
ਠੀਕ ਹੈ ਜੀ,
ਹਾਂ, ਦੋ ਬੱਕਰੇ, ਇੱਕ ਬੱਕਰਾ ਰੱਖਾਂਗੇ।
ਠੀਕ ਹੈ ਜੀ,
ਚਾਰ ਪੱਠਾਂ ਤੇ ਇੱਕ ਬੱਕਰਾ ਤੇ ਤਿੰਨ ਉਹ ਬੱਕਰੀਆਂ, ਤੇ ਰੇਟ 1,45,000।
ਠੀਕ ਹੈ ਜੀ। 1,45,000 ਮੁੱਲ ਆ ਤੇ ਮਾਨਤਾਨ ਹੋ ਜੂ ਬਾਈ।
ਹਾਂ, ਮਾਨਤਾਨ ਮੌਕੇ ਤੇ ਕਰ।
ਲਓ ਵੀ 1,45,000 ਸਾਰੀਆਂ ਦਾ ਮੁੱਲ ਆ, ਬਣਦਾ ਮਾਨਤਾਨ ਦੋਸਤੋ ਮੌਕੇ ਤੇ ਕੀਤਾ ਜਾਊਗਾ। ਇੱਕ ਬੱਚਾ ਇਹਨਾਂ ਚੋਂ ਰੱਖਣਾ ਇਹਨਾਂ ਨੇ, ਤੇ ਜਿਸ ਵੀ ਕਿਸੇ ਵੀਰ ਨੂੰ ਕੋਈ ਇੱਕ ਬੱਕਰੀ ਪਸੰਦ ਆ ਤਾਂ ਉਹ ਆ ਕੇ ਲਿਜਾ ਸਕਦਾ, ਤੇ ਜਾਂ ਸਾਰੀਆਂ ਬੱਕਰੀਆਂ ਪਸੰਦ ਆ ਤਾਂ ਮਾਨਤਾਨ ਮੌਕੇ ਤੇ ਹੋ ਜਾਊਗਾ।
ਉਹ
ਰੇਟ ਦਾ ਖੱਬਾ ਸੱਜਾ ਹੋ ਜਾਂਦਾ ਹੁੰਦਾ ਤੇ ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ ਦੋਸਤੋ। ਤੁਸੀਂ ਆਉਣਾ, ਆ ਕੇ ਤੁਸੀਂ ਬੱਕਰੀਆਂ ਦੇਖੋਗੇ ਤਾਂ ਤੁਹਾਡੇ ਬਿਲਕੁਲ ਪਸੰਦ ਆਉਣਗੀਆਂ। ਤੇ ਇਸ ਤਰ੍ਹਾਂ ਦੀ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਤੇ ਜੇਕਰ ਕਿਸੇ ਵੀਰ ਨੇ ਬੱਕਰੀਆਂ ਖਰੀਦਣੀਆਂ ਜਾਂ ਬੱਚੇ ਖਰੀਦਣੇ ਆ ਤਾਂ ਇਸ ਵੀਰ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਹਰਾਂ ਨਾਲ ਸੌਦਾ ਕਰ ਸਕਦੇ ਆ। ਤੇ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਇਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।